ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਅੱਜ ਪਿੰਡ ਸੁਰਜਣ ਭੈਣੀ ਦੀ ਇਕਾਈ ਵਿਖੋਂ ਸਿੱਧੂਪੁਰ ਭਾਰਤੀ ਕਿਸਾਨ ਯੂਨੀਅਨ ਦੀ ਇਕਾਈ ਵੱਲੋਂ, ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਹਿਲਾਂ ਤੋਂ ਹੀ ਕਾਲ ਦਿੱਤੀ ਹੋਈ ਸੀ, ਉਸ ਦੇ ਸੰਬੰਧ ਵਿੱਚ ਜੋ ਕਿ ਅੱਜ ਇਕਾਈ ਸੁਰਜਣ ਭੈਣੀ ਵੱਲੋਂ ਸਮੂਹ ਪਿੰਡ ਵਾਸੀਆਂ ਵੱਲੋਂ ਜਿਹੜਾ ਟਰੈਕਟਰ ਮਾਰਚ ਹੈ, ਉਹ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ LBS news channel SHAN PUNJAB ਦੇ ਰਾਹੀਂ ਤਸਵੀਰਾਂ। ਆਪਾਂ ਪੂਰੀ ਗੱਲਬਾਤ ਕਿਸਾਨਾਂ ਦੇ ਨਾਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜਿਹੜਾ ਅੱਜ ਦਾ ਇਹ ਤੁਹਾਡਾ ਮੁੱਖ ਮਕਸਦ ਕੀ ਹੈ, ਵੀ ਕਾਹਦੇ ਲਈ ਤੁਸੀਂ ਇਹ ਜਿਹੜਾ ਟਰੈਕਟਰ ਮਾਰਚ ਹੈ ਉਹ ਕੱਢਿਆ ਹੈ? ਆਪਾਂ ਗੱਲ ਕਰਾਂਗੇ, ਆਪਣੇ ਨਾਲ ਕਿਸਾਨ ਆਗੂ ਮੌਜੂਦ ਨੇ। ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ ਜੀ, ਇਹ ਕਾਹਦੇ ਲਈ ਮਤਲਬ ਕੱਢਿਆ, ਕਿੱਥੋਂ ਤੱਕ ਜਾਊਗਾ?
ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਸਿੱਧੂਪੁਰ ਅਤੇ ਸੰਯੁਕਤ ਮੋਰਚੇ ਵੱਲੋਂ ਸੱਦੇ ਤੇ 26 ਜਨਵਰੀ ਦੇ ਰੋਸ ਵਜੋਂ ਭਾਰਤ ਸਰਕਾਰ ਨੂੰ ਸੁਚੇਤ ਕਰਨ ਵਾਸਤੇ ਹੈ, ਤਾਂ ਕਿ ਜਿਹੜੀ MSP ਅਤੇ 12 ਮੰਗਾਂ ਸਾਡੀਆਂ ਮੰਨੀਆਂ ਜਾਣ ਕਿਸਾਨ ਯੂਨੀਅਨ ਦੀਆਂ।
ਅੱਛਾ, ਇਹ ਕਿੱਥੋਂ ਕਿੱਥੇ ਤੱਕ ਜਾਊਗਾ ਇਹ? ਮਤਲਬ ਇਹ ਪਿੰਡ ਸੁਰਜਣ ਭੈਣੀ ਤੋਂ ਸਮਾਪਤ ਕਿੱਥੇ ਹੋਊਗਾ? ਕੀ ਅੱਗੇ ਉਹਦਾ ਤੁਹਾਡਾ ਹੋਊਗਾ?
ਇਹ ਮਾਰਚ ਪਿੰਡਾਂ ਪਿੰਡਾਂ ਤੋਂ, ਆਪਣੇ ਆਪਣੇ ਪਿੰਡਾਂ ਤੋਂ ਮੂਣਕ ਨਵੇਂ ਬੱਸ ਅੱਡੇ ਤੱਕ ਜਾਊਗਾ, ਆਪਦੇ ਆਪਦੇ ਪਿੰਡਾਂ ਦੇ ਵਿੱਚ ਕੱਢਣ ਵਾਸਤੇ ਜੋ ਪ੍ਰੋਗਰਾਮ ਬਣਾਏ ਹੋਏ ਨੇ।
ਸਾਡੇ ਨਾਲ ਕਿਸਾਨ ਆਗੂ ਅਮਰੀਕ ਸਿੰਘ, ਉਹ ਵੀ ਜਾਂਦੇ ਰਹਿੰਦੇ ਨੇ ਧਰਨੇ ਤੇ, ਅਸੀਂ ਅਕਸਰ ਦੇਖਦੇ ਰਹਿੰਦੇ ਹਾਂ। ਹਾਂਜੀ ਅਮਰੀਕ ਸਿੰਘ ਜੀ, ਤੁਹਾਡਾ ਸਵਾਗਤ ਹੈ LBS news 'ਚ। ਜਿਹੜਾ ਅੱਜ ਦਾ ਤੁਹਾਡਾ ਏਜੰਡਾ, ਮੁੱਖ ਏਜੰਡਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਮੁੱਖ ਏਜੰਡਾ ਹੈ, 26 ਜਨਵਰੀ ਮਨਾ ਰਹੇ ਨੇ ਇਹ। ਸਾਡਾ ਜਿਹੜਾ ਜੋ 26 ਜਨਵਰੀ ਮਨਾ ਰਹੇ ਨੇ, ਅਸੀਂ ਇਹਦੇ ਖਿਲਾਫ ਹਾਂ। ਅਸੀਂ ਮਤਲਬ
ਇਹ ਤਾਂ ਆਪਣਾ ਇੱਕ ਗਣਤੰਤਰ ਦਿਵਸ ਹੈ, ਆਜ਼ਾਦੀ ਦਿਵਸ ਹੈ, ਤੁਸੀਂ ਕਿਉਂ ਖਿਲਾਫ ਹੋ?
ਆਜ਼ਾਦੀ ਮਿਲੀ ਹੋਈ ਨਾ, ਸਾਨੂੰ ਕੋਈ ਆਜ਼ਾਦੀ ਨਹੀਂ ਮਿਲੀ। ਲਾ ਲਓ ਉਦੋਂ ਦਾ ਅਸੀਂ, ਜਿੱਦਾਂ ਦਾ ਇਹ ਝੰਡਾ ਦਿੱਤਾ ਸਾਨੂੰ, ਉਦੋਂ ਦੀ ਲਾ ਲੈ ਬਦੀਨ ਹੁੰਦੇ ਫਿਰਦੇ ਆ ਸੜਕਾਂ ਤੇ, ਠੀਕ ਹੈ ਨਾ?
ਅੱਛਾ, ਕੋਈ ਵੀ ਕੋਈ ਨਵਾਂ ਖਰੜਾ ਆਵੇ, ਕੁਛ ਵੀ ਆਵੇ, ਕੋਈ ਆਂਦਾ ਹੈ, ਉਹ ਮਤਲਬ ਆਣਾ ਨਹੀਂ ਚਾਹੀਦਾ। ਸਾਡੀ MSP ਹੈ, MSP ਮਿਲਣੀ ਚਾਹੀਦੀ ਹੈ।
ਅਮਰੀਕ ਸਿੰਘ ਜੀ, ਇਹ ਤੁਹਾਡਾ ਇਕੱਲਿਆਂ ਦਾ ਫੈਸਲਾ ਹੈ ਜਾਂ ਸੰਯੁਕਤ ਮੋਰਚੇ ਦਾ ਫੈਸਲਾ ਹੈ?
ਇਹ ਸਾਡਿਆਂ ਸਾਰੀ ਜਥੇਬੰਦੀਆਂ ਦਾ ਉਹ ਹੈ।
SKM ਦਾ ਫੈਸਲਾ ਹੈ ਇਹ?
ਹਾਂ, SKM ਦਾ ਵਿੱਚ ਹੈ ਤੇ ਜੋ ਦੂਜਾ ਨਾਨ ਪੋਲੀਟੀਕਲ ਉਹਦਾ ਹੀ ਵਿੱਚ ਹੈ।
ਤੁਸੀਂ ਦੇਖ ਸਕਦੇ ਹੋ, ਇਹ ਸੀ ਕਿਸਾਨ ਆਗੂ ਅਮਰੀਕ ਸਿੰਘ, ਸਮੂਹ ਕਿਸਾਨ ਆਗੂ ਮੌਜੂਦ ਨੇ। ਤੁਸੀਂ ਦੇਖ ਰਹੇ ਹੋ LBS news ਦੇ ਰਾਹੀਂ, ਜੋ ਕਿ ਹੁਣ ਟਰੈਕਟਰ ਮਾਰਚ ਹੈ ਜਿਹੜਾ ਇੱਥੋਂ ਰਵਾਨਾ ਹੋਣਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਵੱਡੀ ਭਾਰੀ ਗਿਣਤੀ ਦੇ ਵਿੱਚ, ਭਾਵੇਂ ਪਿੰਡ ਛੋਟਾ ਹੈ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀ ਜਿਹੜੀ ਕਤਾਰ ਹੈ ਬਹੁਤ ਲੰਮੀ ਦੇਖੀ ਜਾ ਸਕਦੀ ਹੈ, ਕਿਉਂਕਿ ਕਿਸਾਨੀ ਨੂੰ ਲੈ ਕੇ ਬੜਾ ਜਜ਼ਬਾ ਹੈ ਇਸ ਪਿੰਡ ਦੇ ਵਿੱਚ। ਇਸ ਪਿੰਡ ਦਾ ਜਿਹੜਾ ਕਿਸਾਨੀ ਦੇ ਜਵਾਨੀ ਦੇ ਲੈ ਕੇ ਬਹੁਤ ਵੱਡਾ ਜਜ਼ਬਾ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਛੋਟਾ ਪਿੰਡ ਹੋਣ ਦੇ ਕਾਰਨ ਫਿਰ ਵੀ ਆਪਾਂ ਕਤਾਰ ਹੈ ਜਿਹੜੀ ਤੁਸੀਂ ਲੰਮੀ ਦੂਰ ਤੱਕ ਦੇਖ ਸਕਦੇ ਹੋ ਟਰੈਕਟਰਾਂ ਦੀ। ਇਹ ਇੱਥੋਂ ਇਹਨਾਂ ਨੇ ਜਿਵੇਂ ਦੱਸਿਆ ਪ੍ਰੋਗਰਾਮ ਉਲੀਕਿਆ ਗਿਆ, ਉਲੀਕੇ ਅਨੁਸਾਰ ਆਪਾਂ ਅੱਗੇ ਜਾ ਕੇ ਵੀ ਗੱਲਬਾਤ ਕਰਾਂਗੇ ਜਿੱਥੇ ਇਹਨਾਂ ਨੇ ਪਹੁੰਚਣਾ। ਤੁਸੀਂ ਦੇਖਦੇ ਰਹੋ LBS news. ਮੈਂ ਹਾਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ। ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਟਰੈਕਟਰ ਮਾਰਚ ਹੈ ਕਿਸਾਨਾਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਢਿਆ ਜਾ ਰਿਹਾ ਹੈ। ਇਹ ਅੱਜ ਪਿੰਡ ਸੁਰਜਣ ਭੈਣੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੁਰੂ ਘਰ ਦੇ ਕੋਲ ਇਕੱਠੇ ਹੋ ਕੇ ਟਰੈਕਟਰ ਮਾਰਚ ਜਿਹੜਾ ਇੱਥੋਂ ਚੱਲਿਆ ਹੈ, ਨਵਾਂ ਬੱਸ ਸਟੈਂਡ ਮੂਨਕ ਵਿਖੇ ਇਹਨਾਂ ਨੇ ਇਕੱਠੇ ਹੋਣਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ, ਬਹੁਤ ਵੱਡਾ ਉਪਰਾਲਾ ਕਹਿ ਸਕਦੇ ਹਾਂ ਆਪਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਫਲਾ ਹੈ ਉਹ ਬਹੁਤ ਵੱਡਾ ਹੈ, ਬਹੁਤ ਜਜ਼ਬਾ ਆਪਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਵਿੱਚ ਹੈ, ਕਿਉਂਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੇ ਨੇ। ਆਜ਼ਾਦੀ ਦਿਵਸ ਹੈ ਜਿਹੜਾ ਉਹ ਕਾਲੇ ਦਿਨ ਦੇ ਪ੍ਰਤੀ ਮਨਾ ਰਹੇ ਨੇ। ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਕਾਫਲੇ ਦੇ ਨਾਲ। ਹੁਣ ਆਪਾਂ ਜਾ ਕੇ ਗੱਲ ਕਰਾਂਗੇ ਜਿੱਥੇ ਇਹਨਾਂ ਨੇ ਪਹੁੰਚਣਾ ਹੈ। ਤੁਸੀਂ ਦੇਖਦੇ ਰਹੋ LBS news. ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਘੱਟੋ ਘੱਟ ਮੋਦੀ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਨੌਜਵਾਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ।